ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੂਹੀ ਕਬੀਰ ਜੀਓ ਲਲਿਤ ਸ਼ਬਦ ਦਾ ਸਥਾਈ ਹੈ, ਬਾਵਰੇ ਤੈਂ ਗਿਆਨ ਵਿਚਾਰ ਨਾ ਪਾਇਆ। ਇਸ ਸ਼ਬਦ ਨੂੰ ਆਪਾਂ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦੀ ਧੁਨ ਤੇ ਸਿੱਖਣ ਜਾ ਰਹੇ ਹਾਂ। ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਆਸਾਨੀ ਦੇ ਨਾਲ ਵੀਰ ਅਤੇ ਛੋਟੇ ਬੱਚੇ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੇ ਹਨ, ਕਿਉਂਕਿ ਸ਼ਬਦ ਦੀ ਰੇਂਜ ਜ਼ਿਆਦਾ ਨਹੀਂ ਹੈ। ਤੇ ਸਾ ਜਦੋਂ ਆਪਾਂ ਪਹਿਲੇ ਕਾਲੇ ਨੂੰ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ਬਦ ਕੋਮਲ ਨੀ ਤੱਕ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ ਔਰ ਕਿਤੇ ਕਿਤੇ ਸ਼ੁੱਧ ਗਾ ਵੀ ਇਸ ਰਾਗ, ਇਸ ਸ਼ਬਦ ਵਿੱਚ ਲੱਗਦਾ ਹੈ। ਇਸ ਤੋਂ ਬਾਅਦ ਸ਼ੁੱਧ ਮਾ, ਪਾ, ਕੋਮਲ ਧਾ, ਕੋਮਲ ਨੀ ਅਤੇ ਸਾ, ਇੱਥੇ ਤੱਕ ਸ਼ਬਦ ਦਾ ਚਲਨ ਹੈ। ਆਸਾਨੀ ਦੇ ਨਾਲ ਇਸ ਨੂੰ ਗਾਇਨ ਕੀਤਾ ਜਾ ਸਕਦਾ ਹੈ। ਤੇ ਇੱਕ ਵਾਰ ਆਪਾਂ ਸਥਾਈ ਤੇ ਅੰਤਰਾ ਸੁਣਦੇ ਹਾਂ ਤੇ ਇਸ ਤੋਂ ਬਾਅਦ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਬਾਵਰੇ ਤੈ ਗਿਆਨ ਵਿਚਾਰ ਨ ਪਾਇਆ, ਬਾਵਰੇ ਤੈ ਗਿਆਨ ਵਿਚਾਰ ਨ ਪਾਇਆ। ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਗਵਾਇਆ, ਬਾਵਰੇ ਤੈ ਗਿਆਨ ਵਿਚਾਰ ਨ ਪਾਇਆ, ਬਾਵਰੇ ਤੈ ਗਿਆਨ ਵਿਚਾਰ ਨ ਪਾਇਆ। ਥਾਕੇ ਨੈਣ ਸਰਵਣ ਸੁਨ ਥਾਕੇ, ਥਾਕੀ ਸੁੰਦਰ ਕਾਇਆ।
ਥਾਕੇ ਨੈਣ ਸਰਵਣ ਸੁਨ ਥਾਕੇ, ਥਾਕੀ ਸੁੰਦਰ ਕਾਇਆ। ਜਰਾ ਦੀ ਸਭ ਮਤ ਥਾਕੀ, ਏਕ ਨ ਥਾਕ ਸਮਾਇਆ, ਏਕ ਨ ਥਾਕ ਸਮਾਇਆ। ਬਾਵਰੇ ਤੈ ਗਿਆਨ ਵਿਚਾਰ ਨ ਪਾਇਆ, ਬਾਵਰੇ ਤੈ ਗਿਆਨ ਵਿਚਾਰ ਨ ਪਾਇਆ। ਤੇ ਹੁਣ ਆਪਾਂ ਇਸ ਸ਼ਬਦ ਨੂੰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਬਾਵਰੇ ਬਾਵਰੇ ਤੈ ਗਿਆਨ, ਤੈ ਗਿਆਨ, ਤੈ ਗਿਆਨ ਵਿਚਾਰ ਨ ਪਾਇਆ। ਬਾਵਰੇ ਤੈ ਗਿਆਨ ਵਿਚਾਰ ਨ ਪਾਇਆ। ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਗਵਾਇਆ। ਆ ਖਾਲੀ ਪੀਸ ਵਜਾ ਲੈਣਾ। ਜਦੋਂ ਇਸ ਨੂੰ ਵਾਪਸੀ ਕਰਨੀ ਹੈ, ਬਿਰਥਾ ਜਨਮ ਗਵਾਇਆ, ਬਾਵਰੇ ਤੈ ਗਿਆਨ ਵਿਚਾਰ ਨ ਪਾਇਆ। ਤੇ ਇਸ ਤੋਂ ਬਾਅਦ ਅੰਤਰਾ ਆ ਜਾਂਦਾ ਹੈ। ਅੰਤਰੇ ਦੇ ਵਿੱਚ ਸਪੇਸ ਦੇਣ ਲਈ ਆਪਾਂ ਟਿਊਨ ਵਜਾ ਸਕਦੇ ਹਾਂ।
ਇਸ ਦੀ ਜਗ੍ਹਾ ਆਪਾਂ ਅੰਤਰੇ ਨੂੰ ਗਾਣ ਤੋਂ ਪਹਿਲਾਂ ਅੰਤਰੇ ਦੀ ਟਿਊਨ ਵੀ ਖਾਲੀ ਵਜਾਈ ਜਾ ਸਕਦੀ ਹੈ। ਇਹ ਐਕਸਟਰਾ ਟਿਊਨ ਹੈ। ਇਸ ਤੋਂ ਬਾਅਦ ਥਾਕੇ ਨੈਣ, ਥਾਕੇ ਨੈਣ ਸਰਵਣ ਸੁਨ ਥਾਕੇ, ਥਾਕੀ ਸੁੰਦਰ ਕਾਇਆ। ਫਿਰ ਤੋਂ ਇੱਕ ਵਾਰ, ਥਾਕੇ ਨੈਣ ਸਰਵਣ ਸੁਨ, ਇੱਥੇ ਸ਼ੁੱਧ ਗਾ ਲੱਗ ਗਿਆ, ਸੁਨ ਥਾਕੇ, ਥਾਕੀ ਸੁੰਦਰ ਕਾਇਆ। ਇਸ ਤੋਂ ਬਾਅਦ ਜਰਾ ਹਾਕ ਦੀ ਸਭ ਮਤ ਥਾਕੀ। ਸੇਮ ਉਹੀ ਟਿਊਨ ਹੈ, ਬਿਲਕੁਲ ਪਹਿਲੀ ਲਾਈਨ ਵਾਲੀ। ਏਕ ਨ ਥਾਕਸ ਮਾਇਆ, ਏਕ ਨ ਥਾਕਸ ਮਾਇਆ। ਜਦੋਂ ਵਾਪਸੀ ਕਰਨੀ ਹੈ, ਅੰਤਰੇ ਨੂੰ ਸਮਾਪਤ ਕਰਨਾ ਹੈ, ਫਿਰ ਏਕ ਨ ਥਾਕਸ ਮਾਇਆ, ਏਕ ਨ ਥਾਕਸ ਮਾਇਆ। ਫਿਰ ਬਾਵਰੇ ਬਾਵਰੇ ਤੈ ਗਿਆਨ ਵਿਚਾਰ ਨ ਪਾਇਆ, ਬਿਰਥਾ ਜਨਮ ਗਵਾਇਆ। ਇਹਨੂੰ ਗਾਇਨ ਵਿੱਚ ਲੰਬਾ ਵੀ ਆਪਾਂ ਕਰ ਸਕਦੇ ਹਾਂ। ਆ ਆ ਬਿਰਥਾ ਜਨਮ ਗਵਾਇਆ, ਬਿਰਥਾ ਜਨਮ ਗਵਾਇਆ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।